ਇਹ ਹੈ ਜੀ ਸ਼ਹਿਰ Oderzo ਦੇ ਪੁਰਾਣੇ ਖੰਡਰਾਤ ਦੇ ਚਿੰਨ੍ਹ, ਪੁਰਾਣੀ ਸੱਭਿਅਤਾ ਦੇ ਚਿੰਨ੍ਹ, ਬਹੁਤ ਮਾਡਰਨ। ਇੱਧਰੋਂ ਢਕਿਆ ਹੋਇਆ ਕਿਉਂਕਿ ਇਹਦੀ ਸਾਂਭ ਸੰਭਾਲ ਚੱਲ ਰਹੀ ਹੈ ਤੇ ਬਹੁਤ ਡਿਵੈਲਪ ਏਰੀਆ ਆਪਣਾ, ਬਹੁਤ ਵੱਡਾ ਪਿਆਸਾ ਹੈ ਇਹ, ਜਿਹਨੂੰ ਕਹਿ ਸਕਦੇ ਹਾਂ ਪੂਰਾ ਮਾਡਰਨ ਇਲਾਕਾ, ਔਰ ਉਹਦੇ 'ਚ ਸਾਂਭੀਆਂ ਹੋਈਆਂ ਨੇ ਚੀਜ਼ਾਂ। ਇਹਦੇ 'ਚ ਵੀ ਆਪਾਂ ਨੂੰ ਦਿਸੂਗਾ, ਇਹਦੇ 'ਚ ਵੀ ਦਿਸੂਗਾ। ਇਹ ਜੀ ਤਰਾਸ਼ੇ ਹੋਏ ਪੱਥਰ ਕਿਸੇ ਰੋਮਨ ਸੱਭਿਅਤਾ ਦੇ ਚਿੰਨ੍ਹ ਹੋਣਗੇ, ਇੱਥੇ ਲਿਖਿਆ ਵੀ ਹੋਊਗਾ। Roman Forum and the Domus of the Triclinia। ਆਹ ਇਹਦੇ ਪੂਰੇ ਨਕਸ਼ੇ ਨੇ। ਇਟਾਲੀਅਨ ਤੇ ਪੂਰੀ ਸਾਂਭ ਸੰਭਾਲ, ਥੱਲੇ ਖੰਡਰਾਤ, ਉੱਤੇ ਮਾਡਰਨ ਪਿਆਸਾ, ਲੋਕ ਰਹਿ ਰਹੇ ਨੇ ਪੁਰਾਣੀ ਸੱਭਿਅਤਾ ਦੇ ਨਾਲ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।